7 ਤਰੀਕ ਤੋਂ ਬਾਅਦ ਅੱਜ ਫੇਰ ਮੀਟਿੰਗ ਸੱਦੀ ਗਈ ਸੀ 7 ਤਰੀਕ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਟੀਚਰ ਜਥੇਬੰਦੀਆਂ ਸਟੂਡੈਂਟ ਜਥੇਬੰਦੀਆਂ ਨੇ ਮਿਲ ਕੇ ਮੀਟਿੰਗ ਕੀਤੀ ਸੀਗੀ 10 ਤਰੀਕ ਦੀ ਕਾਲ ਤੋਂ ਬਾਅਦ ਨਾ ਤੇ ਹੁਣ ਉਸ ਤੋਂ ਬਾਅਦ ਇਹ ਫੇਰ ਦੁਬਾਰਾ ਮੀਟਿੰਗ ਕੀਤੀ ਗਈ ਹੈ ਤੇ ਉਸ ਦੇ ਵਿੱਚ ਅਸੀਂ ਸਾਰੀ ਡਿਸਕਸ਼ਨ 10 ਤਰੀਕ ਤੋਂ ਬਾਅਦ ਹੋਏ ਸਾਰੇ ਮੈਂਬਰਾਂ ਦੇ ਰਿਲੇਟਿਡ ਕੀਤੀ ਸੀਗੀ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਬਾਕੀ ਜਥੇਬੰਦੀਆਂ ਜਿੱਥੇ ਬੰਦੀਆਂ ਨੇ ਟੀਚਰ ਜਥੇਬੰਦੀਆਂ ਸਟੂਡੈਂਟ ਜਥੇਬੰਦੀਆਂ ਤੇ ਹੋਰ ਵੀ ਉਹਨਾਂ ਸਭ ਨੇ ਪਹਿਲਾਂ ਤਾਂ ਸਾਨੂੰ ਇਹੀ ਭਰੋਸਾ ਦਿੱਤਾ ਹੈਗਾ ਵੀ ਸਾਰੀਆਂ ਸਾਡੇ ਨਾਲ ਖੜੀਆਂ ਨੇ ਕੋ ਉਦੇਖ ਸਾਡੇ ਨਾਲ ਨੇ ਜਿੱਥੇ ਬੰਦੀਆਂ ਤੇ ਇੱਕ ਜਿਹੜਾ ਅਸੀਂ ਅੱਗੇ ਵੱਡਾ ਫੈਸਲਾ ਲੈਂਤਾਗਾ ਉਹ ਤੁਹਾਨੂੰ ਅੱਗੇ ਪਾਵਜੋ ਦੱਸੀਂ ਦੇਖੋ ਜੀ ਜੋ ਅੱਜ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਉਹ ਇਹ ਆ ਵੀ ਮੋਰਚਾ ਆਪਣੀ ਜ਼ੁਬਾਨ ਤੇ ਪੱਕਾ ਰਹੂਗਾ 25 ਤਰੀਕ ਤੱਕ ਬਟ ਜੇ 25 ਤੱਕ ਜੋ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਫੈਸਲਾ ਆ ਜਾਊਗਾ ਜੇ ਉਹ ਫੈਸਲਾ ਨਾ ਆਇਆ 26 ਤਰੀਕ ਨੂੰ ਯੂਨੀਵਰਸਿਟੀ ਅਸੀਂ ਬੰਦ ਕਰਾਂਗੇ ਸਿਰਫ ਪ੍ਰੋਟੈਸਟ ਦੇ ਉੱਤੇ ਜੋ ਵੀ ਆਉਣਾ ਚਾਹੁੰਦੇ ਨੇ ਉਹ ਆਉਣਗੇ ਹੋਰ ਐਡਮਿਨਿਸਟ੍ਰੇਟਿਵ ਵਰਕ ਜਾਂ ਜੋ ਵੀ ਆ ਉਹ ਸਾਰਾ ਬੰਦ ਰਹੂਗਾ ਤੇ ਦੂਜੀ ਵੱਡੀ ਗੱਲ ਉਹ ਇਹ ਰਹੂਗੀ ਬੀਜੇਪੀ ਦੇ ਚੰਡੀਗੜ੍ਹ ਦੇ ਦਫ਼ਤਰ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਦਫ਼ਤਰ ਜ਼ਿਲ੍ਹਿਆਂ ਦੇ ਉਹ ਵੀ ਅਸੀਂ ਬੰਦ ਕਰਨ ਤੇ ਸਹਿਮਤੀ ਬਣਾ ਲਈ ਹੈ ਤਰੀਕ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜ਼ਰੂਰ ਦੱਸੂਗਾ ਬਿਕਾਉਸ ਸਾਡੀ ਜੰਗ ਸਾਡੀ ਜੰਗ ਸਿੱਧੀ ਸੈਂਟਰ ਨਾਲ ਹੈ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਆ ਇਹ ਯੂਨੀਵਰਸਿਟੀ ਦੇ ਇਕੱਲੇ ਇੱਟਾਂ ਦਾ ਮਸਲਾ ਨਹੀਂਗਾ ਇਹ ਪੰਜਾਬ ਦੇ ਲੋਕਾਂ ਦੀ ਪੰਜਾਬ ਹਰਿਆਣਾ ਹਿਮਾਚਲ ਦੇ ਸਟੂਡੈਂਟਾਂ ਦੀ ਜ਼ਗੀਰ ਦਾ ਮਸਲਾਗਾ ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ ਇੱਕ ਮਜਬੂਰੀ ਵਸ ਸਾਨੂੰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ 25 ਤੱਕ ਅਸੀਂ ਫੈਸਲਾ ਲੈ ਲਾਂਗੇ ਜੇ ਉਹ ਫੈਸਲਾ ਨਾ ਆਇਆ 26 ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉਦਾਂ ਹੀ ਯੂਨੀਵਰਸਿਟੀ ਬੰਦ ਹੋਊਗੀ ਹਰਨ ਤੋਂ ਸਟੰਦ ਵੀ ਕਰਾ ਹੈਗਾ ਬਾਅਦ ਨੇ ਬੜਾ ਹੈਗਾ ਪੰਜਾਬ ਵਿੱਚ ਜੇਕਰ ਬੰਦ ਨਾ ਸਤਾਣਗੇ ਉਸ ਕੀ ਆਉਣਾ ਬੱਤੀ ਜਿੱਥੇ ਬੰਦੀਆਂ ਨੇ ਉਸ ਦਿਨ ਆਲਰੇਡੀ ਹਰੇ ਕੈਪੀਟਲ ਦੇ ਵਿੱਚ ਆਉਣਾ ਹੀ ਆਉਣਾਗਾ ਜੇ ਤਾਂ ਆਮਣੇ ਦੇਖੇ ਸੱਦਾ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰੂਗਾ ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲੇ ਰਹਿਣਗੇ ਬਟ ਓਨ ਦੀ ਯੂਨੀਵਰਸਿਟੀ ਬੰਦ ਰਹੂਗੀ ਅੱਜ ਪਿਛਲੇ ਇਸਾਨ ਨੂੰ ਜੋ ਕੁਝ ਹੋਇਆ ਪੁਲਿਸ ਨੇ ਪਹਿਲਾਂ ਥੋੜੀ ਡਿਸਕਸ਼ਨ ਵੀ ਹੋਈ ਸੀ ਉਹਨਾਂ ਨੇ ਕਿਹਾ ਸੀ ਕਿ ਪਹਿਲੇ ਚੈਕਿੰਗ ਤੋਂ ਬਾਅਦ ਅਸੀਂ ਅੰਦਰ ਆਣ ਦਵਾਵਾਂਗੇ ਅੰਦਰ ਨਹੀਂ ਆ ਦਿੱਤਾ ਗਿਆ ਉਸ ਤੋਂ ਬਾਅਦ ਜੋ ਕੁਝ ਕਲੈਸ਼ ਹੋਇਆ ਫਿਰ ਐਫ ਆਈ ਆਰ ਜਿਹੜੀ ਦਰਜ ਕਰਤੀ ਗਈ ਕੁਝ ਹੋਣ ਗੱਲ ਕੀਤੀ ਹੈ ਪੁਲਿਸ ਵਾਲਿਆਂ ਨਾਲ ਕਿ ਅੰਦਰ ਆਂਦੇ ਹੋ ਕਿ ਕੁਝ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕਰੋਗੇ ਦੁਬਾਰਾ ਜੇ ਸਾਰੇ ਆਣਾ ਚੌਧਰੀ ਉੱਤੇ ਇੱਕੋ ਹੀ ਜਿਹੜੀ ਕਾਲ ਲੱਤੀ ਕਹਿੰਦੇ ਸੀ ਕਿ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ ਕਿਉਂਕਿ 26 ਤਰੀਕ ਨੂੰ ਵੈਸੇ ਵੀ 26 ਨਵੰਬਰ ਇੱਕ ਪੰਜਾਬ ਵਾਸਤੇ ਤੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਹੈਗਾ ਤੇ ਉਦੋਂ ਸਾਰੀਆਂ ਜਥੇਬੰਦੀਆਂ ਨੇ ਆਪ ਦੀ ਆਪਦੀ ਕਾਲ ਲੈਤੀ ਹੋਈ ਹੈ ਤੇ ਜਿਹੜੀ ਯੂਨੀਵਰਸਿਟੀ ਬੰਦ ਦੀ ਕਾਲ ਹੈਗੀ ਆ ਇਹ ਸਟੂਡੈਂਟ ਲੀਡ ਕਰ ਰਹੇ ਆ ਤੇ ਬਾਹਰੋਂ ਜਾਦੇ ਸਮਰਥਨ वैसे भी ਮੰਗਿਆ ਨਹੀਂ ਗਿਆ ਪਰ ਜਿਹੜੇ ਸਪੋਰਟ ਚਾ ਰਹੇ ਹੈਗੇ ਆ ਤਾਂ ਇੰਨੀ ਕਿ ਸਾਡੇ ਮੋਰਚੇ ਦੀ ਸਮਰੱਥਾ ਹੈ ਕਿ ਆ ਰਿਪੋਰਟਸ ਚਾਵੇ ਨਾ ਚਾਵੇ ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਵਾ ਲਾਂਗੇ ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ ਪ੍ਰਸ਼ਾਸਨ ਦੁਆਰਾ ਨਹੀਂ ਐਂਟਰ ਕਿਵੇਂ ਕਰਵਾਉਂਗੇ ਪਿਛਲੀ ਵਾਰ ਵਨ ਫਰ ਐਂਟਰ ਕਰਵਾਉਣ ਦੀ ਪਿਛਲੀ ਵਾਰੀ ਪੁਲਿਸ ਨੇ ਰੋਕਤਾ ਫਿਰ ਉਹ ਅੰਦਰ ਆਉਂਦੀ ਕੋਸ਼ਿਸ਼ ਕੀਤੀ ਅੰਦਰ ਆਉਂਦਾ ਗਿਆ ਫਿਰ ਸਾਰੇ ਨੂੰ ਜਾਣਾ ਪਿਆ ਫਿਰ ਅੰਦਰ ਦੇ ਗੇਟ ਟੁੱਟੇ ਫਿਰ ਆਏ ਬਹੁਤ ਕੁਝ ਹੋਇਆ ਇਸ ਕਰਕੇ ਜੇ ਤਾਂ ਕੋਈ ਉਸ ਸਾਡੇ ਨਾਲ ਕੋਆਰਡੀਨੇਸ਼ਨ ਚ ਚੱਲਣਾ ਚਾਹੁੰਦੀ ਹੈ ਤਾਂ ਉਹ ਸਾਡੇ ਜਿਹੜੇ ਵੀ ਸਕੂਟਰ ਹੈਗੇ ਆ ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ ਤੇ ਜੇ ਉਹ ਅੱਗੇ ਅੜਨਗੇ ਫਿਰ ਅੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜੇ ਆ ਤੇ ਅਸੀਂ ਅੜਾਂਗੇ ਇਹ ਸੇਮ ਕਾਲ ਯੂ ਰੀਪੀਟ ਤੁਸੀਂ ਕਰ ਦਿੱਤੀ ਆ ਕਿਉਂਕਿ ਪਿਛਲਾ ਮਾਲਾ ਸੇਮ ਪੈਟਰਨ ਤੇ ਇਸ ਤੋਂ ਵੱਡੀ ਕਾਲ ਦਾ ਬਾਰੇ ਕੁਝ ਸੁਣਿਆ ਇਹ ਤਾਂ ਜੀ ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਜੋ ਅਸੀਂ ਭਾਜਪਾ ਦਫ਼ਤਰ ਕੇ ਰੰਦੀ ਇਸ ਤੋਂ ਵੱਡੀ ਕਾਲ ਰਹੂਗੀ ਹੋ ਸਕਦਾ ਉਹ ਸਾਡੀ 25 ਤੋਂ 30 ਦੇ ਵਿੱਚ ਹੀ ਹੋ ਜੇ ਤਰੀਕ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ ਅਸੀਂ ਹੁਣ ਅਸੀਂ ਮੀਟਿੰਗ ਕਰਾਂਗੇ ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ ਇਸ ਤੋਂ ਵੱਡੀ ਕੋਲ ਬੀਜੇਪੀ ਦਫ਼ਤਰ ਕੇ ਰੰਦੀ ਕੋਲ ਇੱਕ ਇੱਕ ਕਹਿੰਦੇ ਕਿ ਜਿਹੜੇ ਰਾਜਸੀ ਨੇਤਾ ਹੈਗੇ ਨੇ ਸਿਆਸੀ ਨੇਤਾ ਹੈਗੇ ਨੇ ਉਹਨਾਂ ਦੇ ਸਪੋਰਟ ਨੂੰ ਲੈ ਕੇ ਵੀ ਮੀਟਿੰਗ ਚ ਗੱਲ ਚੱਲੀ ਹੈਗੀ ਇਹ ਕਹਿ ਰਹੇ ਕਿ ਜੇ ਉਹ ਆਉਂਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਕੁਝ ਲੋਕ ਸਾਥ ਨਹੀਂ ਦੇਣਗੇ ਕੁਝ ਐਦਾਂ ਦੀ ਗੱਲ ਵੀ ਮੀਟਿੰਗ ਦੇ ਵਿੱਚ ਹੋਈ ਹੈ ਜੀ ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ ਉਸ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਪਰ ਕੀ ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਬੰਦਿਆਂ ਨੂੰ ਅਜੇ ਤੋ ਫੈਸਲਾ ਨਹੀਂ ਕਰਿਆ ਦੀ ਜਾਊਗਾ ਇਸ ਮੋਰਚੇ ਦੇ ਵਿੱਚ ਕਿਉਂਕਿ ਪਿਛਲੇ ਵਾਰੀ ਬਹੁਤ ਸਾਰੇ ਲੀਡਰ ਆਏ ਪਾਰਟੀਆਂ ਆਈਆਂ ਸਿਆਸੀ ਪਾਰਟੀਆਂ ਆਈਆਂ ਦੇਖੋ ਜੀ ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ ਬੀਜੇਪੀ ਆਰਐਸਐਸ ਸਾਡੀ ਉਹਨਾਂ ਨਾਲ ਜੰਗ ਆ ਅਗਲੇ ਜੋ ਵੀ ਸੁਝਾਅ ਨੇ ਅਸੀਂ ਲਏ ਆ ਸਾਡੇ ਸਿਰ ਮੱਥੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਉਹ ਇੱਥੇ ਆਈ ਉਹ ਸੁਝਾਵਾਂ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ। ਅੱਛਾ ਕੋਈ ਡਿਸਪਲਿਨਰੀ ਕਮੇਟੀ ਬਣਾਈਏ ਕਿਉਂਕਿ ਪਿਛਲੀ ਵਾਰੀ ਸਟੇਜ ਦੀ ਗੱਲ ਕਰ ਲਈਏ। ਬਹੁਤ ਸਾਰੀ ਸਿਆਸੀ ਤਰ੍ਹਾਂ ਪਹੁੰਚੀਆਂ ਹੋਈਆਂ ਸੀ ਉਹ ਆਪਸ ਵਿੱਚ ਹੀ ਕੁਚ ਨਾ ਚੜਾਏਗਾ ਟਕਰਾਵ ਸ਼ੁਰੂ ਹੋ ਗਿਆ ਸੀਗਾ। ਉਸ ਨੂੰ ਦੇਖਦੇ ਹੋਏ ਕਿਉਂਕਿ ਪਿਛਲੀ ਵਾਰੀ ਵੀ ਕਿਹਾ ਗਿਆ ਸੀ ਕਿ ਕਿ ਤਿੰਨ ਚਾਰ ਸਟੇਜ ਤੇ ਰਹਿਣ ਜਿਹੜੇ ਕੋਆਰਡੀਨੇਟਰ ਨੇ ਪਰ ਸਟੇਜ ਭਰੀ ਹੋਈ ਸੀ। ਕੋਈ ਡਿਸਪਲਿਨ ਤੌਰ ਤੇ ਤਾਂ ਕਿ ਪ੍ਰੋਬਲਮ ਨਾ ਕ੍ਰੀਏਟ ਕਰਨ ਕੋਈ ਹੋਰ ਆ ਕੇ ਸ਼ਰਾਰਤ ਤੇ ਤਤਪ ਕੰਮ ਨਾ ਖਰਾਬ ਕਰਨ ਉਹਦੇ ਲਈ ਕੋਈ ਤਿਆਰੀ ਰੱਖੀ ਹੋਈ ਹੈ। ਨਹੀਂ ਤੁਹਾਨੂੰ ਇੱਕ ਗੱਲ ਦੱਸਣੀ ਤੇ ਆ ਮੋਰਚਾ ਵੀ ਸਾਨੂੰ ਮਜਬੂਰੀ ਵਸ ਲਾਉਣਾ ਪਿਆ ਸੀ ਅਸੀਂ ਟ੍ਰੇਨਡ ਨਹੀਂ ਗਏ ਜੀ ਉਵੇਂ ਹੁਣ ਟ੍ਰੇਨਡ ਹੋ ਜਾਾਂਗੇ ਉਹ ਪਹਿਲੀ ਯਾਰ ਸੀ ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਆ ਜੀ 26 ਲਈ ਆਉਣਗੇ ਸਾਡਾ ਸਵਾਗਤ ਆ ਉਹਨਾਂ ਨੂੰ ਆ ਕੇ ਇੱਥੇ ਸਾਡੇ ਨਾਲ ਸ਼ਮੂਲੀਅਤ ਜਿਹੜਾ 25 ਨੂੰ ਤੁਸੀਂ ਕਹਿੰਦਾ ਕਿ 25 ਨੂੰ ਸਾਨੂੰ ਮਾਈਕ ਚ ਕਣਿਆ ਉਹਨੇ ਤਾਂ ਤੁਹਾਨੂੰ ਕਿ ਲੱਗਦਾ ਕਿ 26 ਨੂੰ ਤੁਹਾਡੇ ਕੋਲ ਮਾਇਕ ਚੱਕਣਾ ਹੈ ਉਹਨੇ ਸਾਰੇ ਥੋੜੀ ਚੱਕਣੇ ਜਨਾਬ ਅੱਜ ਜੀ ਅਸਲ ਚ ਹੀ ਕਾਲ ਦੇ ਰਹੇ ਆ ਜੇ 25 ਤੱਕ ਨਹੀਂ ਆਉਂਦਾ ਹਾਂਜੀ ਆਏ ਉਹਨਾਂ ਨੂੰ ਵੀ ਬੋਲਣ ਦਾ ਹੋਇਆ ਨਹੀਂ ਆਉਂਦਾ ਕੋਲ ਦੇ ਬੋਲਦੇ ਬੋਲਦੇ ਦੇਖੋ ਇਹ ਤਾਂ ਹੀ ਅੱਜ 5 ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ 10 ਤਰੀਕ ਦੀ ਕਾਲ ਤੋਂ ਬਾਅਦ ਤੇ ਹੀ ਅਪੀਲ ਕਰਦੇ ਆ ਵੀ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ ਉਹ ਯੂਨੀਵਰਸਿਟੀ ਦੀ ਅਪੀਲ ਸੀ ਕਿ ਸਾਡੇ ਨਾਲ ਕੋਆਰਡੀਨੇਸ਼ਨ ਚ ਚੱਲੋ ਸਾਨੂੰ ਆਉਡਾ ਜੋਰ ਲਾ ਕੇ ਦੇਖਣ ਦਿਓ ਕਿ ਅਸੀਂ 25 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦੇਾਂਗੇ ਪਰ ਜੇ 25 ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ ਤਾਂ ਅਸੀਂ ਅੱਗੇ ਆਦਿ ਕਾਲਾਂ ਜਾਰੀ ਰੱਖਾਂਗੇ ਜਿਹੜੀ 26 ਤਰੀਕ ਦੀ ਕਾਲ ਹੈਗੀ ਆ ਉਸ ਦੇ ਵਿੱਚ ਪੂਰਾ ਇਕੱਠ ਲੱਗੇ ਤੇ ਹਰ ਗੇਟ ਬੰਦ ਕੀਤਾ ਜਾਊਗਾ ਯੂਨੀਵਰਸਿਟੀ ਦੀ ਹਰ ਇੱਕ ਵਰਕਿੰਗ ਰੋਕੀ ਜਾਊ ਪੇਪਰ ਰੋਕੇ ਜਾਣਗੇ ਤੇ ਇੱਕ ਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ ਉਹਨਾਂ ਦੇ ਸਹਿਯੋਗ ਨਾਲ ਇੱਕ ਜਿਹੜੀ ਤੁਹਾਡੇ ਤੇ ਐਫ ਆਈ ਆ ਕੇਦੀ ਹੈ ਜਿਹੜੀ ਅੱਜ ਵੀ ਓਪਨ ਪਈ ਹੈ ਉਸ ਵਾਰੇ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਕੋ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਚੰਡੀਗੜ੍ਹ ਦੀ ਮੀਟਿੰਗ ਬਾਰੇ ਕੋਈ ਚਰਚਾ ਹੋਈ ਹੈ ਉਹਦੇ ਰਿਲੇਟਡ ਜੀ ਪ੍ਰਸ਼ਾਸਨ ਨੇ ਹਲੇ ਤੱਕ ਕਿਸੇ ਤੇ ਬਾਈ ਨੇਮ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਪੀੜਤੇ ਸਾਰੀ ਤੇ ਕੀਤੀ ਹੋਈ ਅੰਤਸ਼ਾਤਾਂ ਤੇ ਹੈਗੀ ਆ ਤੇ ਹਲੇ ਤੱਕ ਪ੍ਰਸ਼ਾਸਨ ਨੇ ਇਦਾਂ ਹੀ ਸਾਨੂੰ ਆਸ਼ਵਾਸ਼ਣ ਦੇ ਰਿਹਾ ਵੀ ਵੈਸੇ ਬਾਈ ਨੇਮ ਜਾਂ ਕਿਸੇ ਵੀ ਲੀਡਰ ਤੇ ਜਾਂ ਕਿਸੇ ਹੋਰ ਕਿਸੇ ਵੀ ਸਪੋਰਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ ਪਰ ਗੱਲ ਉਹੀ ਹੈ ਕਿ ਆ ਵੀ ਗਵਰਨਮੈਂਟ ਤੇ ਭਰੋਸਾ ਤਾਂ ਕੀਤਾ ਜਾ ਨਹੀਂ ਸਕਦਾ ਤੇ ਜੇ ਅੱਗੇ ਕੋਈ ਵੀ ਐਕਸ਼ਨ ਲੈਂਦੇ ਆ ਕਿ ਆ ਤੱਕ ਜੇ ਤਿਆਰ ਵਰ ਤਿਆਰ ਖੜੇ ਆ ਜੀ ਅੱਜ ਅੱਜ ਕੋਈ ਕਿਸਾਨਾ ਕੋ ਤੇ ਮੀਟਿੰਗ ਨਹੀਂ ਹੋਈ ਐ ਐਸਐਸਪੀ ਦੇ ਨਾਲ ਇਸ ਨੂੰ ਲੈ ਕੇ ਕੁਝ ਉਸ ਬਾਰੇ ਕੋ ਜਾਣਕਾਰੀ ਨਹੀਂ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਜਦੋਂ ਤੱਕ ਤੁਹਾਡੇ ਮੰਗਾਂ ਨਹੀਂ ਬਣੇ ਉਹਨਾਂ ਦੇ ਆਜੀ ਦੇ ਵਾਸਤੇ ਕਮਾਈ ਹੁੰਦੀ ਨਹੀਂ ਨਹੀਂ ਪੇਪਰਾਂ ਦੀ ਗੱਲ ਨਹੀਂ ਜੀ ਇਸ ਵਾਰ 26 ਪੇਪਰਾਂ ਦੀ ਗੱਲ 18 ਉਹਨਾਂ ਨੇ ਇਹਨਾਂ ਨੇ ਆਲਰੇਡੀ ਪੋਸਟਪੋਨ ਕਰ ਦਿੱਤੇ ਹੁਣ ਸਾਡੀ 26 ਤਰੀਕ ਦੀ ਕਾਲ ਆ ਤੇ ਬੀਜੇਪੀ ਦਫ਼ਤਰ ਪੇਪਰਾਂ ਦੀ ਸਾਡੀ ਕੋਈ ਕਾਲ ਨਹੀਂ